ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ। ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉੱਧਰੋਂ ਬੰਦੇ ਬੁਲਾ ਲਏ ਉੱਧਰੋਂ, ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ ਜੀ ਉੱਥੇ। ਗੋਲੀਆਂ ਚਲਾਉਣ ਤੋਂ ਅੱਗੇ ਤੇ ਸੀਗੇ ਜੀ ਲੇ- ਸਾਰੇ ਸਾਰੇ ਗਵਾਹ, ਬੱਸ ਡਰਾਈਵਰ ਵੀ, ਲੇਡੀਜ਼ ਵੀ। ਲੇਡੀਜ਼ ਨੂੰ ਬਾਹਰ ਕੱਢਿਆ, ਲੇਡੀਜ਼ ਤੇ ਵੀ ਚਾਟੇ ਮਾਰੇ ਉਹਨਾਂ ਨੇ। ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਜੀ। ਜ਼ਮੀਨ 'ਚ ਮਾਰੇ ਜੀ ਫਾਇਰ, ਲੱਗੇ ਨਹੀਂ। ਪੁਲਿਸ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫਾਇਰ ਹੋਇਆ। ਹਾਂਜੀ ਹਾਂਜੀ ਉਹਨਾਂ ਨੂੰ ਕਿਹਾ ਮੈਂ ਅਸਲਾ ਅਸਲਾ ਫੜੋ, ਉਹਨਾਂ ਨੇ ਅਸਲਾ ਫੜਿਆ ਹੀ ਨਹੀਂ। ਉਹ ਕਹਿੰਦੇ ਮੈਨੂੰ ਬੱਸ ਦੇ ਇੱਕ ਬੰਦੇ ਜ਼ਖਮੀ ਆਈ, ਫਾਇਰ ਚਲਾਇਆ ਉਹਨੇ ਨਜਾਇਜ਼ ਅਸ- ਨਜਾਇਜ਼ ਅਸਲੇ ਨਾਲ। ਬਲੈਕ ਕਲਰ ਦਾ ਅਸਲਾ ਸੀਗਾ ਜੀ ਉਹਦੇ ਕੋਲ, ਸਿਕਸਰ। ਹਰਪ੍ਰੀਤ ਢੀਟ ਕੋਲ ਸੀਗਾ ਜੀ ਅਸਲਾ।
ਕੀ ਨਾਂ ਜੀ ਤੁਹਾਡਾ?
ਦੀਪਕ ਹੈ ਜੀ ਮੇਰਾ ਨਾਮ।
ਪੂਰਾ ਇੰਸੀਡੈਂਟ ਕੀ ਹੋਇਆ ਸੀਗਾ?
ਅਸੀਂ ਅਮਰਨਾਥ ਤੋਂ ਆ ਰਹੇ ਸੀਗੇ ਜੀ।
ਕੀ ਗੱਲ ਹੈ ਜੀ?
ਦੋ ਤਰੀਕ ਨੂੰ ਗਏ ਸੀਗੇ ਜੀ ਤੇ ਉਧਰੋਂ ਆਉਂਦੇ ਹੋਏ ਆਪਸ ਚ ਕਿੰਨਾ ਦੀ ਰਾਜੂ ਪ੍ਰਧਾਨ ਦੀ ਲੜਾਈ ਹੋਈ ਹੈ। ਰਾਜੂ ਪ੍ਰਧਾਨ ਨੇ ਰਾਜੂ ਪ੍ਰਧਾਨ ਨੇ ਉਧਰੋਂ ਬੰਦੇ ਬੁਲਾ ਲਏ ਉੱਧਰੋਂ, ਉਹਨਾਂ ਨੇ ਆ ਕੇ ਗੋਲੀਆਂ ਚਲਾਤੀਆਂ ਜੀ ਉੱਥੇ। ਗੋਲੀਆਂ ਚਲਾਉਣ ਤੋਂ ਬਾਅਦ ਹਰਪ੍ਰੀਤ ਢੀਟ ਨਾਮ ਸੀ ਮੁੰਡੇ ਦਾ, ਰਾਜੂ ਪ੍ਰਧਾਨ ਦੇ ਮੁੰਡਾ ਦੀ ਰਾਜੂ ਪ੍ਰਧਾਨ ਦੇ ਮੁੰਡੇ ਦਾ ਨਾਮ ਸੀ ਗੌਰਵ। ਗੋਲੀਆਂ ਚਲਾ ਕੇ ਸਿਰ ਸੁਰ ਪਾੜ ਕੇ ਭੱਜ ਗਏ ਜੀ ਉਹ। ਮੋਹਨ ਦਾ ਜੀ, ਮੇਰਾ ਬ੍ਰਦਰ ਹੈ ਜੀ ਰੀਅਲ। ਅੱਜ ਮੌਕੇ ਤੇ ਸੀਗੇ ਜੀ। ਲੇ- ਸਾਰੇ ਸਾਰੇ ਗਵਾਹ, ਬੱਸ ਡਰਾਈਵਰ ਵੀ, ਲੇਡੀਜ਼ ਵੀ। ਲੇਡੀਜ਼ ਨੂੰ ਬਾਹਰ ਕੱਢਿਆ, ਲੇਡੀਜ਼ ਤੇ ਵੀ ਚਾਟੇ ਮਾਰੇ ਉਹਨਾਂ ਨੇ ਤੇ ਸ- ਅੱਧੀ ਬੱਸ ਵੀ ਸੁੱਟੀ ਉਹਨਾਂ ਨੇ।
ਕਿੰਨੇ ਰਾਉਂਡ ਫਾਇਰ ਕੀਤੇ ਸੀ?
ਉਹਨਾਂ ਨੇ ਦੋ ਰਾਉਂਡ ਫਾਇਰ ਕਰੇ ਜੀ। ਜ਼ਮੀਨ 'ਚ ਮਾਰੇ ਜੀ ਫਾਇਰ, ਲੱਗੇ ਨਹੀਂ।
ਲਗਾਤਾਰ ਜਿਹੜੀਆਂ ਬਦਮਾਸ਼ੀ ਨੇ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ, ਕੀ ਆ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ ਜੀ।
ਹੁਣ ਜਿਹੜਾ ਤੁਹਾਡਾ ਭਰਾ ਹੈ, ਕਿੰਨਾ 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 ਕੁ ਜ਼ਖਮੀ ਹੋਇਆ?
ਰਾਜੂ ਪ੍ਰਧਾਨ ਲੈ ਕੇ ਗਿਆ ਸੀਗੇ। ਦੋ ਤਰੀਕ ਨੂੰ ਗਏ ਸੀਗੇ।
ਲੜਾਈ ਦਾ ਕਾਰਨ ਕੀ ਹੋਇਆ ਜਿਹੜੀ?
ਬੱਸ ਜੀ, ਉਹ ਕੁੜੀ ਕੁੜੀ ਨੂੰ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ ਸੀਗੀਆਂ। ਉਹ ਰਾਜੂ ਪ੍ਰਧਾਨ ਨੇ ਗਾਲਾਂ ਕੱਢੀਆਂ, ਗੱਲ ਕਿਸੇ ਹੋਰ ਦੀ ਸੀ, ਉਹਨਾਂ ਨੇ ਆ ਕੇ ਕੁੱਟਤਾ ਜਿਹਨਾਂ ਜਿਨ੍ਹਾਂ ਦੀ ਲੇਡੀਜ਼ ਨੂੰ ਗਾਲਾਂ ਕੱਢੀਆਂ ਸੀ। ਬੱਸ 'ਚ ਉਹਨਾਂ ਨੇ ਅੱਗੇ ਸਨੌਰੀ ਸੀਤਲਾ ਮਾਤਾ ਦੇ ਮੰਦਰ ਬੱਸ ਰੋਕ ਲਈ ਸੀ, ਉਹਨਾਂ ਨੇ ਸਨੌਰੀ ਅੱਡੀ ਬੱਸ ਘੇਰ ਲਈ। ਬੱਸ ਘੇਰ ਕੇ ਨਾਲ ਸਾਰੀ ਬੱਸ ਕੁੱਟੀ ਅੱਧੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਹੈਗੀ ਹੈ ਜੀ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ ਦੀ। ਹਾਂਜੀ, ਗਿਆਰਾਂ ਸਾਢੇ ਗਿਆਰਾਂ ਵਜੇ।
ਅੱਛਾ, ਤੇ ਉਦੋਂ ਤੁਹਾਡੇ ਬ੍ਰਦਰ ਦੇ ਕਿੱਥੇ ਕਿੱਥੇ ਸੱਟਾਂ ਮਾਰੀਆਂ?
ਸਿਰ 'ਚ ਮਾਰੀਆਂ ਜੀ, ਪਿੱਠਾਂ ਤੇ ਕਿਰਪਾਨਾਂ ਮਾਰੀਆਂ, ਡੰਡੇ ਮਾਰੇ ਉਹਨਾਂ ਨੇ। ਫੋਨ ਫੋਨ ਗੇਰਤਾ ਉਹਨਾਂ ਦਾ, ਫੋਨ ਪਤਾ ਨਹੀਂ ਗੇਰਤਾ, ਪਤਾ ਨਹੀਂ ਖੋਲਿਆ।
ਕਿੰਨੇ ਲੋਕ ਸੀ ਇਹ ਟੋਟਲ?
ਇਹ ਘੱਟੋ ਘੱਟ ਪੱਚੀ ਪੱਚੀ ਤੋਂ ਤੀਹ ਜਾਣੇ ਸੀਗੇ ਮੇਰੇ ਖਿਆਲ ਨਾਲ।
ਗੱਡੀਆਂ ਜਾਈ?
ਪੈਦਲ ਸੀਗੇ ਜੀ, ਮੋਟਰਸਾਈਕਲਾਂ ਤੇ ਸੀਗੇ ਜੀ। ਰਾਜੂ ਪ੍ਰਧਾਨ ਬੱਸ 'ਚ ਸੀਗਾ। ਰਾਜੂ ਪ੍ਰਧਾਨ ਰਾਜੂ ਪ੍ਰਧਾਨ ਨੇ ਵੀ ਮਾਰੀਆਂ। ਪੁਲਿਸ ਪੁਲਿਸ ਪ੍ਰਸ਼ਾਸਨ ਸੀਗਾ ਉਹਦੇ ਉਧਰ ਫਾਇਰ ਹੋਇਆ। ਹਾਂਜੀ ਹਾਂਜੀ ਉਹਨਾਂ ਨੂੰ ਕਿਹਾ ਮੈਂ ਅਸਲਾ ਅਸਲਾ ਫੜੋ, ਉਹਨਾਂ ਨੇ ਅਸਲਾ ਫੜਿਆ ਹੀ ਨਹੀਂ। ਉਹ ਕਹਿੰਦੇ ਮੈਨੂੰ ਕਿਉਂ ਫੜ ਰਿਹਾ? ਮੈਂ ਕਿਹਾ ਤੁਸੀਂ ਪ੍ਰਧਾਨ ਤਾਂ ਚੱਕੋ, ਕਿਸੇ ਨੇ ਚੱਕਿਆ ਹੀ ਨਹੀਂ ਕਿਸੇ ਕਿਸੇ ਨੂੰ ਵੀ।
ਹੁਣ ਤੁਹਾਡੇ ਭਰਾ ਦੀ ਕੀ ਹਾਲਾਤ?
ਹਾਲਾਤ ਮਾੜੇ ਜੀ, ਸਿਰ ਸੁਰ ਫਟਿਆ ਜੀ ਉਹਦਾ ਚੰਗਾ।
ਹੋਰ ਕਿੰਨੇ ਕੁ ਜ਼ਖਮੀ ਨੇ?
ਬੱਸ ਦੇ ਇੱਕ ਬੰਦੇ ਜ਼ਖਮੀ ਆਈ, ਫਾਇਰ ਚਲਾਇਆ ਉਹਨੇ ਨਜਾਇਜ਼ ਅਸ- ਨਜਾਇਜ਼ ਅਸਲੇ ਨਾਲ। ਬਲੈਕ ਕਲਰ ਦਾ ਅਸਲਾ ਸੀਗਾ ਜੀ ਉਹਦੇ ਕੋਲ, ਸਿਕਸਰ।
ਹਰਪ੍ਰੀਤ ਢੀਠ ਕੋਲ ਸੀਗਾ ਜੀ ਅਸਲਾ।
ਇੱਕ ਮਿੰਟ, ਰੋਲ ਰੋਲ ਹੈ ਜੀ। ਜੀ ਸਰ, ਅ, ਅੱਜ ਕੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਕੀ ਮਾਮਲਾ, ਕਿੱਥੇ ਦਾ ਮਾਮਲਾ ਸਰ?
ਹਾਂਜੀ, ਇਹ ਬ- ਇੱਕ ਇੱਕ ਨੂੰ ਦੋ ਬੱਸਾਂ ਗਈਆਂ ਸੀ ਅਮਰਨਾਥ ਯਾਤਰਾ ਤੇ, ਤੇ ਯਾਤਰੀ ਕਿਸੇ ਗੱਲ ਤੋਂ ਇਹ ਬੱਸ ਦੇ AC ਚਲਾਉਣ ਨੂੰ ਲੈ ਕੇ ਕਿਤੇ ਰਸਤੇ ਦੇ ਵਿੱਚ ਇਹਨਾਂ ਦੀ ਬਹਿਸ ਹੋ ਗਈ ਤੇ ਇੱਥੇ ਜਦੋਂ ਇਹ ਆਪਣਾ ਡੈਸਟੀਨੇਸ਼ਨ ਤੇ ਵਾਪਸ ਪਹੁੰਚੀ ਬੱਸ ਵੱਡੀ ਨਦੀ ਤੇ, ਤੇ ਉੱਥੇ ਇਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ ਤੇ ਉਹਦੇ 'ਚ ਇੱਕ ਬੰਦਾ ਇੰਜਰਡ ਹੋਇਆ ਤੇ ਬਾਕੀ ਜੋ ਵੀ ਇਹਨਾਂ ਦਾ ਬਿਆਨ ਅ, ਕਲਮਬੰਦ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਕਿੰਨਾ ਕੁ ਇੰਜਰਡ ਹੈ ਸਰ ਇਹ?
Thank you.
ਕਿੰਨਾ ਕੁ?
ਐਮਐਲਆਰ ਹਾਸਲ ਕਰ ਰਹੇ ਹਾਂ ਅਸੀਂ ਡਾਕਟਰ ਸਾਹਿਬ ਤੋਂ ਤੇ ਉਹ ਵੈਰੀਫਾਈ ਕਰ ਰਹੇ ਹਾਂ ਅਸੀਂ, ਵੈਰੀਫਾਈ ਕਰਕੇ।
ਅੱਛਾ ਜੀ, ਕਿੰਨੇ ਸ਼ਾਰਪ ਹੈ ਜੀ? ਸ਼ਾਰਪ ਮਾਰੇ ਹੋਏ ਵੈਪਨ ਨੇ ਉਹਨਾਂ ਨੇ?
ਨਹੀਂ, ਐਮਐਲਆਰ ਅਸੀਂ ਹਜੇ ਹਾਸਲ ਕਰਨੀ ਆ, ਜੋ ਵੀ ਡਾਕਟਰ ਸਾਹਿਬ ਉਹਦੇ 'ਚ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ। ਨਹੀਂ, ਵੀਡੀਓ ਨਹੀਂ ਮਿਲੀ ਕੋਈ ਬਾਕੀ।